ਆਪਣੀ ਮਿਸਾਲੀ ਸੇਵਾ ਕਾਰਜਾ ਕਰਨ ਪੂਰੀ ਦੁਨੀਆ ਅੰਦਰ ਜਾਣੇ ਜਾਣਦੇ ਦੁਬਈ ਦੇ ਉੱਗੀ ਕਾਰੋਬਾਰੀ ਤੇ ਸਰਬਤ ਦਾ ਪਲਾ ਚੈਰਿਟੀਬਲ ٹرسٹ ਦੇ ਬਾਨੀ ਡਾਕਟਰ ਐਸ ਪੀ ਸਿੰਘ ਉਬਰਾਏ ਨੇ ਇੱਕ ਵਾਰ ਮੋੜ ਨਿਵੇਕਲੀ ਪਹਿਲ ਕਰਦਿਆਂ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਅੰਮ੍ਰਿਤਸਰ ਵਿਖੇ ਕੇ ਸੇਵੀ ਦੇਸ਼ ਤੋਂ ਪਹੁੰਚਣ ਵਾਲੇ ਮਿਤ੍ਰਕ ਸਰੀਰਾ ਅਤੇ ਬਿਮਾਰ ਵਿਅਕਤੀਆਂ ਨੂੰ ਉਹਨਾਂ ਦੇ ਘਰ ਤੱਕ ਪਹੁੰਚਾਉਣ ਲਈ ਐਂਬੂਲੈਂਸ ਸੇਵਾ ਦੀ ਸ਼ੁਰੂਆਤ ਕੀਤੀ ਹੈ ਜਿਸ ਤੋਂ ਆਪਾਂ ਸਾਰੇ ਜਾਣਦੇ ਹਾਂ ਕਿ ਸਰਵਰ ਦੇ ਪਲਾ ਚੈਰਿਟੀਬਲ ٹرسٹ ਵੱਲੋਂ ਕਾਫੀ ਸਿਵਾਵਾਂ ਚੱਲ ਰਹੀਆਂ ਨੇ ਉਹਨਾਂ ਚੋਂ ਇੱਕ ਜਿਹੜੀ ਅਹਿਮ ਸੀਗੀ ਕਿ ਜਦਾਂ ਅਰਬ ਕੰਟਰੀਸ ਕਹ ਲੋ ਜਾਂ ਵਰਲਡ ਦੇ ਕਿਸੇ ਵੀ ਕੰਟਰੀ 'ਚ ਕੋਈ ਕਿਸੇ ਦੀ ਡੈਥ ਹੋ ਜਾਂਦੀ ਹੈ ਚਾਹੇ ਉਹ ਐਕਸੀਡੈਂਟਲ ਡੈਥ ਹੈ ਚਾਹੇ ਉਹ ਕੋਈ ਬੰਦਾ ਬਿਮਾਰੀ ਨਾਲ ਮਰ ਜਾਂਦਾ ਹੈ ਸੋ ਉਹ ਜਿਹੜੇ ਸ਼ਵ ਲੈ ਕੇ ਆਣੇ ਇੱਥੇ ਉਹ ਜ਼ਿੰਮੇਵਾਰੀ ਸਰਬੱਤੇ ਪਲਾ ਬਣੀ ਇੱਕ ਬਖੂਬੀ ਨਾਲ ਕਰ ਰਹੇ ਆ ਸੀ ਔਰ ਹੁਣ ਤੱਕ ਮੇਰੇ ਖਿਆਲ 397 ਦੇ ਕਰੀਬ ਜਣੀਆਂ ਡੈੱਡ ਬੋਡੀਆਂ ਆ ਉਹ ਆ ਚੁੱਕੀਆਂ ਨੇ ਤੇ ਉਹਨਾਂ ਚੋਂ ਹੁਣ ਪਿੱਛੇ ਦੇਖਣ ਚਾਇਆ ਕਿ ਜਿਸ ਨਾਲ ਜੌਰਜੀਆ ਤੋਂ ਡੈੱਡ ਬੋਡੀਆਂ ਆਈਆਂ ਸੋ ਉਹਨਾਂ ਨੂੰ ਰੁਗਰੀ ਪਛਾਣਾ ਸੀ ਤੇ ਸਾਨੂੰ ਜਿਹੜੀਆਂ ਐਂਬੂਲੈਂਸਸ ਆਪਣੀਆਂ ਕੋਈ ਤਰਨ ਤਰ ਨਪੱਟੀ ਤੋਂ ਜਾਂ ਟਾਂਡੇ ਤੋਂ ਜਾਂ ਪਟਿਆਲੇ ਤੋਂ ਮੰਗਾਣੀਆਂ ਪਈਆਂ ਤੇ ਇਹ ਦੇਖ ਕੇ ਕਿਤਾ ਕਿ ਕਿਉਂ ਨਾ ਇਹ ਫੈਸਿਲਿਟੀ ਜਿਹੜੀ ਇੱਥੇ ਦੇਤੀ ਜਾਵੇ ਸੋ ਸਾਡੀਆਂ ਆਲਰੇਡੀ ਵੈਸੇ ਤਾਂ ਕਾਫੀ ਐਂਬੂਲੈਂਸਸ ਚੱਲ ਰਹੀਆਂ ਨੇ ਸ਼ਾਬ ਇਹਨਾਂ ਚੱਲ ਰਹੀਆਂ ਨੇ ਲੇਕਿਨ ਅੱਜ ਜਿਹੜੀ ਗੱਡੀ ਦੇਖ ਰਹੇ ਹੋ ਅੱਜ ਆਸੀ ਜਿਹੜੀ ਇਹ ਗੱਡੀ ਹੈ ਅਮਰਸਰ ਨੂੰ 에어ਪੋਰਟ ਤੇ ਸੀ ਇਹ ਗੱਡੀ ਖੜੀ ਹੋਏਗੀ ਸਾਡੀ ਜਿਹੜੀ ਇੱਥੋਂ ਦੀ ਟੀਮ ਹੈਗੀ ਆ ਉਹ ਸਾਰਾ ਕੰਟਰੋਲ ਉਹਨਾਂ ਕੋਲੇ ਹੋਏਗਾ ਤੇ ਇਹਦੇ ਵਿੱਚ ਐਂਬੂਲੈਂਸ ਵੀ ਹੈ ਤੇ ਸ਼ਾਬਨ ਵੀ ਹੈ ਤੋ ਜੇ ਕੋਈ ਹੋ ਜਾ ਪੇਸ਼ੈਂਟ ਹੈ ਜਿਹੜਾ ਬਾਹਰੋਂ ਅਸੀਂ ਸ਼ਿਫਟ ਕਰਦੇ ਆ ਤੇ ਉਹਨੂੰ ਉਹਦੇ ਲਈ ਐਂਬੂਲੈਂਸ ਭਰਤੀ ਜਾਏਗੀ ਆਦਰਵਾਇਸ ਜਿਹੜੀਆਂ ਡੈਡ ਬੋਡੀਆਂ ਆ ਰਹੀਆਂ ਨੇ ਤੋ ਉਹ ਬਿਲਕੁਲ ਫ੍ਰੀ ਆਫ ਕੋਸਟ ਹੈ ਕਿਸੇ ਵੀ ਬੰਦੇ ਕੋਲੋਂ 1 ਰੁਪਿਆ ਵੀ ਜਿਹੜਾ ਉਹ ਨਹੀਂ ਲਿਆ ਜਾਏਗਾ ਇਹ ਜਿਹੜੀ ਫੈਸਿਲਿਟੀ ਅੱਜ ਤੋਂ ਜਿਹੜੀ ਹੈ ਇਹ ਅਸੀਂ ਸ਼ੁਰੂ ਕਰ ਦਿੱਤੀ ਹੈ ਜੀ ਡਾਕਟਰ ਜਿਹੜੇ ਤੁਸੀਂ ਦੇਖਿਆ ਹੋਣਾ ਜੋਰਜਿਆਂ ਤੋਂ ਜਿਹੜੇ ਬੰਦੇ ਆਏ ਸੀ ਸੋ ਉਹਨਾਂ ਚੋਂ 10 ਫੈਮਲੀਆਂ ਸੀਗੀਆਂ ਜਿਹੜੀਆਂ ਪੰਜਾਬ ਦੀਆਂ ਸੀਗੀਆਂ ਇੱਕ ਉਤਰਾਖੰਡ ਦੀ ਫੈਮਿਲੀ ਸੀਗੀ ਤੋ 11ਵੇਂ ਬੰਦੇ ਦਾ ਪਤਾ ਨਹੀਂ ਸੀ ਲੱਗ ਰਿਆ ਲੇਕਿਨ ਉਹ ਚਲੋ ਸਾਨੂੰ ਉਹਨਾਂ ਨੇ ਅਪਰੋਚ ਕਰ ਲਈ ਹੈ ਤੇ ਸਾਡੀ ਟੀਮ ਜਿਹੜੀ ਅੰਮ੍ਰਿਤਸਰ ਦੀ ਹੈ ਉਹ ਉਥੇ ਹੁਣ ਉੱਥੇ ਵੀ ਜਾ ਰਹੀ ਹੈ ਤੇ 15 ਤਰੀਕ ਨੂੰ ਉੱਥੇ ਜਾ ਰਹੀ ਨੇ ਤੇ ਇਹਨਾਂ ਚੋਂ ਮੈਂ ਸਾਰਿਆਂ ਦੇ ਘਰਾਂ ਚ ਗਿਆ ਤੇ ਅਸੀਂ ਪੂਰੀ ਹੈਲਪ ਕੀਤੀ ਹੈ ਦੇਖੋ 6 ਲੜਕੀਆਂ ਨੇ ਇਹਨਾਂ ਵਿੱਚੋਂ ਜਿਨ੍ਹਾਂ ਨੂੰ ਅਸੀਂ 2-2 ਲੱਖ ਦੀ ਐਫਟੀਆਰ ਜਿਹੜੀ ਉਹਨਾਂ ਦੀ ਕਰਾਤੀ ਗਈ ਹੈ ਤੇ ਕਿਸੇ ਨੂੰ 7500 ਕਿਸੇ ਨੂੰ 10000 ਸਾਰਿਆਂ ਨੂੰ ਪੈਨਸ਼ਨ ਲਾ ਦਿੱਤੀ ਹੈ ਲੋੜ ਮੁਤਾਬਕ ਜਿਹੜੇ ਬੱਚੇ ਪੜ੍ਹ ਰਹੇ ਸੀ ਉਹਨਾਂ ਨੂੰ 5-5000 ਰੁਪਏ ਉਹਨਾਂ ਦੀ ਐਜੂਕੇਸ਼ਨ ਦਾ ਕਰਤਾ 5000 ਪੈਨਸ਼ਨ ਲਾ ਦਿੱਤੀ ਸੋ ਸਾਰਾ ਕੀਤਾ ਹੈ ਤੇ ਮੇਰੇ ਅੱਜ ਹੀ ਫਲਾਈਟ ਸੀ ਮੈਂ ਅੱਜ ਹੀ ਪਹੁੰਚੇ ਹਾਂ ਇੱਥੇ ਸੋ ਇਹ ਜਿਹੜੇ ਬੱਚੇ ਆ ਰਹੇ ਨੇ ਸੋ ਜਿਹੜੇ ਹੋਰ ਵੀ ਆਣੇ ਨੇ ਤਾਂ ਤੇ ਇਹਨਾਂ ਬਾਰੇ ਵੀ ਅਸੀਂ ਦੇਖਦੇ ਆਂ ਵੀ ਜਿਹੜੇ ਨੌਜਵਾਨ ਗਲਤ ਤਰੀਕੇ ਨਾਲ ਬਾਹਰ ਜਾਂਦੇ ਨੇ ਉਹਨਾਂ ਨੂੰ ਕੀ ਦੇਖੋ ਇਹ ਮੈਸੇਜ ਮੇਰਾ ਇਹੀ ਹੈ ਮੈਂ ਪਹਿਲਾਂ ਵੀ ਇਹ ਗੱਲ ਕਹਿੰਦਾ ਕਿ ਇੱਕ ਤਾਂ ਲੇਬਰ 'ਚ ਨਾ ਜਾਓ ਦੂਸਰਾ ਲੀਗਲ ਜਾਓ ਹੁਣ ਸਾਡੇ ਕੀ ਆ ਚਲੋ ਇਹ ਤਾਂ ਚਲੋ ਅਮਰੀਕਾ ਕੈਨੇਡਾ ਦੀ ਗੱਲ ਕਰ ਰਹੇ ਆ ਇੱਥੇ ਸਾਡੇ ਬੱਚਿਆਂ ਦਾ ਕੀ ਆ ਇੱਕ ਦੌੜ ਲੱਗੀ ਹੋਈ ਹੈ ਕਿ ਉੱਥੇ ਪਤਨੀ ਡਾਲਰ ਕੰਧਾਂ ਨੂੰ ਲੱਗੇ ਹੋਏ ਆ ਦਰਖਤਾਂ ਨੂੰ ਲੱਗੇ ਹੋਏ ਆ ਉਹ ਇੱਥੇ ਉਹਨਾਂ ਕਿ 50 50 60 68 ਲੱਖ ਰੁਪਏ ਕਰੋੜ ਕਰੋੜ ਰੁਪਏ ਖਰਚ ਕੇ ਜਿਹੜੇ ਬੱਚੇ ਬਾਹਰ ਜਾ ਰਹੇ ਆ ਉਹਨਾਂ ਕਿ ਬਹੁਤ ਗਲਤ ਗੱਲ ਹੈ ਔਰ ਯੂਏਐਲਿ ਵਿੱਚ ਮੈਂ ਕਹਿੰਦਾ ਹੁੰਦਾ ਕਿ ਟ੍ਰੇਡਸ ਜਾਓ ਲੇਬਰ ਚ ਨਾ ਜਾਓ ਲੇਬਰ ਜਾ ਕੇ ਬੰਦਾ ਖਰਾਬ ਹੁੰਦਾ ਹੈ ਤੇ ਇਸ ਕਰਕੇ ਅਸੀਂ ਸਾਡੀਆਂ ਕਾਫੀ ਸਕੀਮਾਂ ਨੇ ਅਸੀਂ ਸਕਿੱਲ ਡਿਵੈਲਪਮੈਂਟ ਸੈਂਟਰ ਦੀ ਸਕੀਮ ਸਾਡੀ ਹੈ ਜਿਨ੍ਹਾਂ ਚ ਅਸੀਂ ਕਾਰਪੈਂਟਰ ਬਣਨ ਇਲੈਕਟ੍ਰੀਸ਼ੀਅਨ ਹੋ ਗਏ ਪਲੰਬਰ ਹੋ ਗਏ ਇਹ ਸਾਰੇ ਜਿਹੜੇ ਕੋਰਸਸ ਅਸੀਂ ਸਾਲ-ਸਾਲ ਦੋ-ਦੋ ਸਾਲ ਦੇ ਕੋਰਸਸ ਕਰਾ ਕੇ ਤੇ ਡਿਮਾਂਡ ਬਹੁਤ ਆਉtheta ਮੈਂ ਇਹ ਨਹੀਂ ਕਹਿੰਦਾ ਕਿ ਬੱਚੇ ਬਾਹਰ ਨਾ ਜਾਣ ਬਾਹਰ ਜਾਣ ਡੇਕਨ ਕਿਸੇ ਟ੍ਰੇਡ ਵੇਚ ਜਾਣ ਕਿ ਜਿਹੜਾ 3-4 ਪੈਸੇ ਉੱਥੋਂ ਨੂੰ ਮਿਲ ਸਕਣ ਬਣਾ ਸਕਣ ਲੇਬਰ ਜਾ ਕੇ ਤੇ ਬੱਚਾ ਜਿਹੜਾ ਕਰਜ਼ਾ ਚੁੱਕ ਕੇ ਜਾਂਦਾ ਹੁਣ ਆ ਜਿਹੜੇ ਬੱਚੇ ਆਏ ਨੇ ਜਿਹੜਾ ਫ੍ਰੀਨ ਆਇਆ ਜਿਹੜਾ ਉਹ ਇਹਨਾਂ ਚੋ ਜਿਹੜੇ ਬੰਦੇ ਕਰੋੜਾਂ ਰੁਪਏ ਖਰਚ ਕੇ ਗਏ ਨੇ ਕਿ ਜਿਹੜਾ ਬੰਦਾ 1 ਕਰੋੜ ਰੁਪਏ ਦੇ ਕੇ ਗਿਆ ਅਗਰ ਉਹ ਬੈਂਕ ਤੇ ਸਿਰਫ ਐਫਟੀਆਰ ਕਰਾਂਦਾ ਤੇ ਉਹਨੂੰ ਘੱਟੋ-ਘੱਟ 67000 ਰੁਪਏ ਮਹੀਨਾ ਜਿਹੜੀ ਉਹਨੂੰ ਇਨਕਮ ਹੋ ਜਾਣੀ ਸੀ ਤੇ ਉਹਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਹੈ ਉਹਨੇ ਜ਼ਮੀਨ ਵੀ ਗਵਾ ਲਈ ਆਪਣਾ ਮਕਾਨ ਵੀ ਗਵਾ ਲਿਆ ਪੈਸਾ ਵੀ ਫਰਮ ਐਜੰਟਸ ਨੂੰ ਜਾਓ ਜਿੱਦਾਂ ਵੀ ਹਾਲੇਕਨ ਜਾਂਦਾ ਤੁਹਾਡੀ ਪੇਪਰ ਕਰ ਰਹੀ ਪੂਰੀ ਨਹੀਂ ਹੁੰਦੀ ਉਹ ਬੱਚੇ ਨੂੰ ਨਹੀਂ ਜਾਣਾ ਚਾਹੀਦਾ ਪੇਰੈਂਟਸ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਬਈ ਸਹੀ ਤਰੀਕੇ ਨਾਲ ਕਾਨੂੰਨ ਦੇ ਮੁਤਾਬਿਕ ਜਲਾ ਉਹੀ ਬੱਚਿਆਂ ਨੂੰ ਭੇਜੋ ਨਹੀਂ ਤਾਂ ਬੱਚਿਆਂ ਦਾ ਇਹੀ ਹਾਲ ਹੋਊਗਾ ਜਾ ਕੇ ਠੀਕ ਠੀਕ ਜੀ ਜੀ ਮਸਰ